ਮੈਂ ਦੂਰ ਕੋਠੀ ਨਹੀਂ ਲੈਂਦੀ।
ਹਾਂ
ਮੁੰਡਾ ਕਹਿੰਦਾ ਸੀ ਛੋਟੀ ਜਗ੍ਹਾ ਦੁਕਾਨਾਂ ਬਣਾਉਣੀਆਂ, ਤੁਸੀਂ ਕਿਰਾਏ ਤੇ ਲੈ ਲਓ।
ਹਾਂਜੀ।
ਮੈਂ ਕਿਹਾ ਨਹੀਂ, ਇੱਥੋਂ ਨਹੀਂ ਜਾਣਾ, ਬਾਬਾ ਦੀਪ ਸਿੰਘ ਦੇ ਦਰ ਤੋਂ, ਬਾਬਾ ਦੀਪ ਸਿੰਘ ਦੇ ਦਰ ਤੋਂ ਨਹੀਂ ਜਾਣਾ, ਇੱਥੇ ਹੀ ਰਹਿਣਾ।
ਅੱਛਾ, ਇੰਨਾ ਪਿਆਰ ਹੈ, ਨਹੀਂ ਜਾਣਾ। ਅਰੇ ਵਾਹ।
Canada ਮੇਰੀ ਪੋਤੇ ਨੂੰਹ ਰਹਿੰਦੀ ਏ, ਉਹ ਕਹਿੰਦੀ ਤੁਹਾਡੇ ਲਈ ਚੇਅਰ ਲਈ ਹੋਈ ਏ, ਵਾਕਰ ਲਿਆ ਹੋਇਆ ਉੱਥੇ, ਸਾਨੂੰ ਸੇਵਾ ਦਾ ਮੌਕਾ ਦਿਓ, ਆਓ ਪੜਪੋਤਰੇ ਤੁਹਾਡੇ ਘੁਮਾਉਣਗੇ ਚੇਅਰ ਤੇ ਬਿਠਾ ਕੇ।
ਹਾਂ ਹਾਂ। ਅੱਛਾ ਅੱਛਾ।
ਨਹੀਂ ਜਾਣਾ, ਮੈਂ ਕਿਹਾ ਮੈਨੂੰ ਬਾਬਾ ਦੀਪ ਸਿੰਘ ਉੱਥੇ ਨਹੀਂ ਮਿਲਣਾ।
ਅਰੇ ਵਾਹ ਜੀ ਵਾਹ, ਇੰਨਾ ਪਿਆਰ ਹੈ ਬਾਬਾ ਜੀ ਨਾਲ।
ਸਭ ਕੁਝ ਲਿਆ ਹੀ ਇੱਥੋਂ, ਸਭ ਕੁਝ ਲਿਆ।
ਹਾਂ, ਠੀਕ ਹੈ। ਤੇ ਸੇ- ਸਿਹਤ ਤੰਦਰੁਸਤ ਹੋ ਬਿਲਕੁਲ?
ਬਿਲਕੁਲ, ਮੇਰੀ ਪਚਾਸੀ ਸਾਲ ਦੀ ਲੋਹੜੀ ਵਾਲੇ ਦਿਨ ਹੋ ਗਈ, ਤੇਰਾਂ ਤਰੀਕ ਹੋ ਗਈ ਏ, ਅੱਜ ਕਿੰਨੀ ਤੇਈ ਤਰੀਕ ਹੈ, ਤੇ ਤੇਰਾਂ ਤਰੀਕ ਲੋਹੜੀ ਵਾਲੇ ਦਿਨ ਮੇਰੀ ਪਚਾਸੀ ਸਾਲ ਦੀ ਉਮਰ ਹੋ ਗਈ।
ਅੱਛਾ। ਹਾਂ ਹਾਂ। ਅੱਛਾ,
ਲੋਹੜੀ ਵਾਲੇ ਦਿਨ ਦਾ ਜਨਮ ਹੈ ਮੇਰਾ, ਮੇਰਾ ਚਾਲੀ ਦਾ ਜਨਮ ਹੈ ਮੇਰਾ, ਪਾਕਿਸਤਾਨ ਰਾਵਲਪਿੰਡੀ ਦਾ।
ਠੀਕ ਹੈ। ਲਹਿਰਾਂ ਬਹਿਰਾਂ ਲਾਈਆਂ ਬਾਬਾ ਜੀ ਨੇ। ਅੱਛਾ ਅੱਛਾ ਜੀ। ਤੇ ਬਾਬਾ ਜੀ ਨੇ ਪੂਰੀਆਂ ਹੁਣ ਤੱਕ ਲਹਿਰਾਂ ਬਹਿਰਾਂ, ਘਰ ਪਰਿਵਾਰ ਪੂਰਾ ਹਰਾ ਭਰਿਆ।
ਪੂਰੀਆਂ ਪੂਰੀਆਂ ਪੈਂਤੀ ਸਾਲ ਮੈਂ ਹੇਮਕੁੰਟ ਸਾਹਿਬ ਗਈ ਹਾਂ ਲਗਾਤਾਰ, ਹਰ ਸਾਲ ਜਾਂਦੀ ਰਹੀ ਹਾਂ।
ਅਰੇ ਵਾਹ। ਹਾਂ।
ਦੋ ਬੱਚੇ ਉੱਥੋਂ ਮੰਗ ਕੇ ਲੈਣ ਬਾਬੇ ਕੋਲੋਂ, ਇੱਕ ਦੋਹਤਾ ਲਿਆ, ਇੱਕ ਪੋਤਾ ਲਿਆ।
ਅੱਛਾ। ਹਾਂ।
ਜਿਹੜਾ ਪੋਤਾ ਹੁਣ Canada ਗਿਆ ਹੈ, ਉਹਦੇ ਘਰ ਦੋ ਬੱਚੇ ਨੇ।
ਅੱਛਾ।
ਉਹ ਮੈਂ ਬਾਬਾ ਗੁਰੂ ਗੋਬਿੰਦ ਸਿੰਘ ਤੋਂ, ਹੇਮਕੁੰਟ ਵਾਸੀ ਤੋਂ ਮੰਗ ਕੇ ਲਿਆ, ਉਹ ਮਿਲ ਗਿਆ ਤੇ ਮੈਂ ਪੈਂਤੀ ਸਾਲ ਸ਼ੁਕਰਾਨੇ ਦੀ ਅਰਦਾਸ ਕਰਨ ਜਾਂਦੀ,
ਹਾਂ। ਅੱਛਾ, ਤੇ ਹੁਣ ਤੁਸੀਂ ਬਾਬਾ ਦੀਪ ਸਿੰਘ ਦਾ ਲੜ ਨਹੀਂ ਛੱਡਣਾ?
ਨਹੀਂ ਛੱਡਣਾ
ਅੱਛਾ, ਅਖੀਰਲੇ ਸਵਾਸਾਂ ਤੱਕ ਇੱਥੇ ਹੀ ਰਹਿਣਾ?
ਇੱਥੇ।
ਅੱਛਾ
ਜੇ ਜਾਵਾਂਗੀ ਵੀ ਤਾਂ ਬੱਚਿਆਂ ਨੂੰ ਖੁਸ਼ ਕਰਕੇ ਮਹੀਨੇ 'ਚ ਆ ਜਾਵਾਂਗੀ।
ਅੱਛਾ।
ਉਹ ਬੜਾ ਪਿੱਛੇ ਪਏ ਹੋਏ ਨੇ, ਤੁਹਾਨੂੰ ਦੱਸਿਆ ਨਾ, ਉਹੀ ਪੋਤਾ ਜਿਹੜਾ ਮੰਗਿਆ, ਵਿਆਹ ਕਰਾ ਕੇ ਫਿਰ ਉਹਨੂੰ ਵੀ ਮੱਥਾ ਟਿਕਾ ਕੇ ਲਿਆਂਦਾ ਜੋੜੀ ਨੂੰ, ਪੋਤਿਆਂ ਨੂੰ ਪੜਪੋਤਿਆਂ ਨੂੰ ਵੀ ਖੜਨਾ ਹੁਣ, ਜਿੱਦਣ ਇਕੱਠੇ ਆਉਣਗੇ ਫਿਰ ਸਾਰਿਆਂ ਨੂੰ ਲੈ ਜਾ।
ਹੂੰ। ਅਰੇ ਵਾਹ ਜੀ ਵਾਹ ਜੀ, ਧੰਨਵਾਦ।
ਉਹਨਾਂ ਨੇ ਮੇਰੀ ਤਿਆਰੀ ਉੱਥੇ ਕੀਤੀ ਹੋਈ ਵੀ ਆਓ ਸਾਨੂੰ ਸੇਵਾ ਦਾ ਮੌਕਾ ਦਿਓ, ਤੁਹਾਨੂੰ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ। ਤੁਸੀਂ ਹੁਣ ਆਈ ਹੋਈ ਏ, ਉਹਦੇ ਪਿਤਾ ਜੀ ਪੂਰੇ ਹੋ ਗਏ ਸੀ, ਦਿੱਲੀ ਦਸ ਸਾਢੇ ਦਸ ਪਹੁੰਚੀ ਏ, ਉਹਦੇ ਆਉਣ ਤੋਂ ਪਹਿਲਾਂ ਡੇਢ ਘੰਟਾ ਉਹਦੇ ਪਿਤਾ ਜੀ ਦੀ ਸਵਾਸ ਖਤਮ ਹੋ ਗਿਆ। ਅੱਜ ਬਾਈ ਦਿਨ ਹੋ ਗਏ ਨੇ ਇੱਥੇ ਹੀ ਬੈਠੀ ਹੋਈ ਏ, ਹੁਣ ਉਹਨੇ ਜਾਣਾ ਹੈ। ਦੇਖੋ ਅੱਜ ਕੱਲ੍ਹ ਆਉਣ ਵਾਲੀ ਟਿਕਟ ਉਹਦੀ। ਉਹ ਕਹਿੰਦੀ ਆਓ ਸਾਨੂੰ ਮੌਕਾ ਦਿਓ, ਸੇਵਾ ਨਹੀਂ ਕਰ ਸਕੇ ਤੁਹਾਡੀ, ਅਸੀਂ ਦੂਰ ਟੁਰ ਗਏ ਹਾਂ, ਉੱਥੇ ਆਓ ਅਸੀਂ ਉੱਥੇ ਹੀ ਸੇਵਾ ਕਰਾਂ, ਫਿਰ ਛੱਡ ਵੀ ਜਾਵਾਂਗੇ ਇੱਥੇ ਤੁਹਾਨੂੰ।
ਹਾਂ, ਚਲੋ ਠੀਕ ਹੈ ਆਂਟੀ ਜੀ।
ਮੈਂ ਬਾਬਾ ਦੀਪ ਸਿੰਘ ਤੋਂ ਬਿਨਾਂ ਨਹੀਂ ਰਹਿ ਸਕਦੀ।
ਵਾਹ ਜੀ ਵਾਹ, ਵਾਹ ਜੀ ਵਾਹ। ਠੀਕ ਹੈ ਜੀ, ਆਇਓ।